ਨਾਲ ਨੂੰ।
ਮੈਂ ਨਰੇਸ਼ ਕੁਮਾਰ ਨਾਗੀ, ਵਾਰਡ ਨੰਬਰ ਦਸ, ਕਾਂਗਰਸ ਪਾਰਟੀ ਤੋਂ ਉਮੀਦਵਾਰ। ਤੇ ਅੱਜ ਮੇਰਾ ਨਰੇਸ਼ ਕੁਮਾਰ ਨਾਗੀ ਜੀ,
ਅਹ ਪੂਰਾ ਨਾਂ ਕੀ ਹੈ ਜੀ ਤੁਹਾਡਾ? ਨਾਗੀ ਜੀ, ਕਿੰਨੇ ਨੰਬਰ ਵਾਰਡ ਤੋਂ ਖੜੇ ਹੋ?
ਵਾਰਡ ਨੰਬਰ ਦਸ ਤੋਂ ਤੇ ਕਾਂਗਰਸ ਪਾਰਟੀ।
ਅਹ ਕਾਂਗਰਸ ਪਾਰਟੀ। ਤੇ ਆਪਣੇ ਵੋਟਰ ਸਪੋਰਟਰਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਆਪਣੇ ਵੋਟ ਸਪੋਰਟਰ ਨੂੰ ਇਹ ਅਪੀਲ ਕਰਦਾ, ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਜਿਤਾਉਣ, ਤਾਂ ਵੀ ਵੋ- ਜੋ ਵੀ ਵਾਰਡ ਦੇ ਕੰਮ ਨੇ ਅਧੂਰੇ ਨੇ, ਮੈਂ ਸਾਰੇ ਪੂਰੇ ਕਰਾਂਗਾ ਤੇ ਉਹਨਾਂ ਦੀ ਵੋਟਾਂ ਦੀ ਉਮੀਦਾਂ ਤੇ ਖਰਾ ਉਤਰੂੰਗਾ। ਸਾਰੇ ਵਾਰਡ ਵਾਸੀਆਂ ਨੂੰ ਮੈਂ ਬੇਨਤੀ ਕਰਦਾ, ਮੈਨੂੰ ਵੋਟਾਂ ਪਾ ਕੇ ਕਾਂਗਰਸ ਪਾਰਟੀ ਨੂੰ ਜਿਤਾਓ। ਤੇ ਜਿੰਨੇ ਵੀ ਵਾਰਡ
ਪਹਿਲੀ ਵਾਰੀ ਪਹਿਲੀ ਵਾਰੀ ਚੋਣ ਮੈਦਾਨ ਤੋਂ, ਪਹਿਲਾਂ ਵੀ ਚੋਣ ਦਾ ਹੈਗਾ ਤੁਹਾਡੀ ਕੋਈ ਬੈਕਗ੍ਰਾਉਂਡ?
ਮੈਂ ਜੀ ਪਹਿਲੀ ਵਾਰੀ ਚੋਣ ਮੈਦਾਨ 'ਚ ਉਤਰਿਆ ਜੀ।
ਪਹਿਲੀ ਵਾਰੀ।
ਹਾਂਜੀ ਹਾਂਜੀ।
ਤੁਹਾਨੂੰ ਤੁਹਾਡਾ ਮੁਕਾਬਲਾ ਕਿਹਦੇ ਨਾਲ ਲੱਗਦਾ, ਕਿਹੜੀ ਕਿਹੜੀ ਪਾਰਟੀ ਦੇ ਅੱਗੇ ਤੁਹਾਨੂੰ ਲੱਗਦਾ ਵੀ ਮੈਂ?
ਮੁਕਾਬਲਾ ਜੀ ਉਧਰੋਂ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਪਾਰਟੀ, ਤਿੰਨੋਂ ਤਿੰਨਾਂ ਦਾ ਮੁਕਾਬਲਾ ਹੀ ਹੈ। ਦੇਖੋ ਮੌਕੇ ਤੇ ਕੀ ਬਣਦਾ ਜੀ।
ਤੇ ਤੁਹਾਡੇ ਵਾਰਡ ਦੇ ਮੁੱਦੇ ਪਤਾ ਤੁਹਾਨੂੰ ਕਿਹੜੇ ਕਿਹੜੇ ਨੇ? ਜਿਵੇਂ ਅਕਸਰ ਲੋਕਾਂ ਦੀ ਪ੍ਰੋਬਲਮ ਰਹਿੰਦੀ ਹੈ ਸੀਵਰੇਜ ਦੀ ਸਮ- ਸਮੱਸਿਆ, ਵਾਟਰ ਸਪਲਾਈ ਦੀ ਸਮੱਸਿਆ ਜਾਂ ਅਹ, ਕੋਈ ਹੋਰ ਮੁੱਦੇ ਜਿਹੜੇ ਆ ਅਹ, ਗਲੀਆਂ ਨਾਲੀਆਂ ਦੇ।
ਹਾਂਜੀ, ਵਾਰਡ ਦੇ ਮੁੱਦੇ ਇਹ ਹੁੰਦੇ ਆ, ਗਲੀਆਂ ਨਾਲੀਆਂ ਦਾ ਸੀਵਰੇਜ ਦੀ ਪ੍ਰੋਬਲਮ ਹੁੰਦੀ ਹੈ, ਜਾਂ ਲੋਕਾਂ ਦੀ ਕੋਈ ਪੈਨਸ਼ਨਾਂ ਨਹੀਂ ਲੱਗੀਆਂ, ਜਾਂ ਵੋ- ਅਹ ਵੋ- ਵੋਟਾਂ ਨਹੀਂ ਬਣੀਆਂ, ਕੋਈ ਹੋਰ ਹੀ ਕਈ ਮੁੱਦੇ ਨੇ। ਜੋ ਵੀ ਹੋਣਗੇ, ਮੈਨੂੰ ਜਿੱਤਣ ਤੋਂ ਬਾਅਦ ਮੈਂ ਸਾਰੇ ਅਹ, ਜੋ ਵੀ ਵੋਟਰ ਮੈਨੂੰ ਕਹਿਣਗੇ, ਉਹਨਾਂ ਦੀ ਉਮੀਦਾਂ ਤੇ ਖਰਾ ਉਤਰੂੰਗਾ।
ਨਾਲ ਨੂੰ ਹੋ। ਹਾਂਜੀ ਹਾਂ ਹਾਂ।
ਮੈਂ ਨਰੇਸ਼ ਕੁਮਾਰ ਨਾਗੀ, ਵਾਰਡ ਨੰਬਰ ਦਸ, ਕਾਂਗਰਸ ਪਾਰਟੀ ਤੋਂ ਉਮੀਦਵਾਰ। ਤੇ ਅੱਜ ਮੇਰਾ ਨਰੇਸ਼ ਕੁਮਾਰ ਨਾਗੀ ਜੀ,
ਅਹ, ਪੂਰਾ ਨਾਂ ਕੀ ਹੈ ਜੀ ਤੁਹਾਡਾ? ਨਾਗੀ ਜੀ, ਕਿੰਨੇ ਨੰਬਰ ਵਾਰਡ ਤੋਂ ਖੜੇ ਹੋ?
ਵਾਰਡ ਨੰਬਰ ਦਸ ਤੋਂ ਤੇ ਕਾਂਗਰਸ ਪਾਰਟੀ ਤੋਂ।
ਅਹ, ਕਾਂਗਰਸ ਪਾਰਟੀ ਤੋਂ।
ਹਾਂਜੀ।
ਤੇ ਆਪਣੇ ਵੋਟਰ ਸਪੋਰਟਰਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਆਪਣੇ ਵੋਟ ਸਪੋਰਟਰ ਨੂੰ ਇਹ ਅਪੀਲ ਕਰਦਾ, ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਜਿਤਾਉਣ, ਤਾਂ ਵੀ ਵੋ- ਜੋ ਵੀ ਵਾਰਡ ਦੇ ਕੰਮ ਨੇ ਅਧੂਰੇ ਨੇ, ਮੈਂ ਸਾਰੇ ਪੂਰੇ ਕਰਾਂਗਾ ਤੇ ਉਹਨਾਂ ਦੀ ਵੋਟਾਂ ਦੀ ਉਮੀਦਾਂ ਤੇ ਖਰਾ ਉਤਰੂੰਗਾ। ਸਾਰੇ ਵਾਰਡ ਵਾਸੀਆਂ ਨੂੰ ਮੈਂ ਬੇਨਤੀ ਕਰਦਾ, ਮੈਨੂੰ ਵੋਟਾਂ ਪਾ ਕੇ ਕਾਂਗਰਸ ਪਾਰਟੀ ਨੂੰ ਜਿਤਾਓ। ਤੇ ਜਿੰਨੇ ਵੀ ਵਾਰਡ
ਪਹਿਲੀ ਵਾਰੀ ਪਹਿਲੀ ਵਾਰੀ ਚੋਣ ਮੈਦਾਨ ਚੋਂ, ਪਹਿਲਾਂ ਵੀ ਚੋਣ ਦਾ ਹੈਗਾ ਤੁਹਾਡੀ ਕੋਈ ਬੈਕਗ੍ਰਾਉਂਡ?
ਮੈਂ ਜੀ ਪਹਿਲੀ ਵਾਰੀ ਚੋਣ ਮੈਦਾਨ 'ਚ ਉਤਰਿਆ ਜੀ।
ਪਹਿਲੀ ਵਾਰੀ ਚੋਣ।
ਹਾਂਜੀ ਹਾਂਜੀ।
ਤੁਹਾਨੂੰ ਤੁਹਾਡਾ ਮੁਕਾਬਲਾ ਕਿਹਦੇ ਨਾਲ ਲੱਗਦਾ, ਕਿਹੜੀ ਕਿਹੜੀ ਪਾਰਟੀ ਦੇ ਅੱਗੇ ਤੁਹਾਨੂੰ ਲੱਗਦਾ ਵੀ ਮੈਂ?
ਮੁਕਾਬਲਾ ਜੀ ਉਧਰੋਂ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਪਾਰਟੀ, ਤਿੰਨੋਂ ਤਿੰਨਾਂ ਦਾ ਮੁਕਾਬਲਾ ਹੀ ਹੈ। ਦੇਖੋ ਮੌਕੇ ਤੇ ਕੀ ਬਣਦਾ ਜੀ।
ਠੀਕ। ਤੇ ਤੁਹਾਡੇ ਵਾਰਡ ਦੇ ਮੁੱਦੇ ਪਤਾ ਤੁਹਾਨੂੰ ਕਿਹੜੇ ਕਿਹੜੇ ਨੇ? ਜਿਵੇਂ ਅਕਸਰ ਲੋਕਾਂ ਦੀ ਪ੍ਰੋਬਲਮ ਰਹਿੰਦੀ ਹੈ ਸੀਵਰੇਜ ਦੀ ਸਮ- ਸਮੱਸਿਆ, ਵਾਟਰ ਸਪਲਾਈ ਦੀ ਸਮੱਸਿਆ ਜਾਂ ਅਹ, ਕੋਈ ਹੋਰ ਮੁੱਦੇ ਜਿਹੜੇ ਆ ਅਹ, ਗਲੀਆਂ ਨਾਲੀਆਂ ਦੇ।
ਹਾਂਜੀ, ਵਾਰਡ ਦੇ ਮੁੱਦੇ ਇਹ ਹੁੰਦੇ ਆ, ਗਲੀਆਂ ਨਾਲੀਆਂ ਦਾ ਸੀਵਰੇਜ ਦੀ ਪ੍ਰੋਬਲਮ ਹੁੰਦੀ ਹੈ, ਜਾਂ ਲੋਕਾਂ ਦੀ ਕੋਈ ਪੈਨਸ਼ਨਾਂ ਨਹੀਂ ਲੱਗੀਆਂ, ਜਾਂ ਵੋ- ਅਹ ਵੋ- ਵੋਟਾਂ ਨਹੀਂ ਬਣੀਆਂ, ਕੋਈ ਹੋਰ ਹੀ ਕਈ ਮੁੱਦੇ ਨੇ। ਜੋ ਵੀ ਹੋਣਗੇ, ਮੈਨੂੰ ਜਿੱਤਣ ਤੋਂ ਬਾਅਦ ਮੈਂ ਸਾਰੇ ਅਹ, ਜੋ ਵੀ ਵੋਟਰ ਮੈਨੂੰ ਕਹਿਣਗੇ, ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰੂੰਗਾ।
ਇਧਰੋਂ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੁਹਾਡੇ ਸਾਹਮਣੇ ਨੇ, ਜਿਹੜੇ ਕਿ ਅਹ, ਪਹਿਲਾਂ ਵੀ ਚੋਣ ਅਹ, ਚੋਣਾਂ ਜਿੱਤ ਚੁੱਕੇ ਨੇ, ਤੁਸੀਂ ਉਹਨਾਂ ਦੇ ਸਾਹਮਣੇ ਨਵੇਂ ਹੋ, ਕਿਵੇਂ ਟੱਕਰ ਦੋਗੇ?
ਹਾਂਜੀ।
ਤੁਹਾਨੂੰ ਕੀ ਤੁਹਾਨੂੰ ਵਿਸ਼ਵਾਸ ਲੱਗਦਾ ਆਪਣੇ ਆਪ ਤੇ?
ਮੈਨੂੰ ਪੂਰਾ ਵਿਸ਼ਵਾਸ ਹੈ ਜੀ। ਮੈਂ ਹਰ ਵਾਰਡ ਦੇ ਵਿੱਚ ਜਾ ਰਿਹਾ, ਹਰ ਹਰ ਘਰ ਜਾਊਂਗਾ। ਹੁਣ ਦੁਬਾਰਾ ਫੇਰ ਕੰਪੇਨ ਸ਼ੁਰੂ ਕਰਨ ਲੱਗੇ ਹਾਂ ਤੇ ਬਾਕੀ ਮੈਂ ਲੋ- ਵਾਰਡ ਵਾਸੀਆਂ ਨੂੰ ਇਹੀ ਬੇਨਤੀ ਕਰੂੰਗਾ, ਨਵੇਂ ਬੰਦੇ ਹੋਣ ਦੇ ਨਾਤੇ ਮੈਨੂੰ ਇੱਕ ਵਾਰ ਮੌਕਾ ਦੇਣ। ਬਾਕੀਆਂ ਨੂੰ ਦੇਖ ਲਿਆ, ਇੱਕ ਵਾਰ ਮੈਨੂੰ ਮੌਕਾ ਦਿਓ ਤੇ ਮੈਂ ਉਹਨਾਂ ਦੀਆਂ ਉਮੀਦਾਂ ਤੇ ਪੂਰਾ ਖਰਾ ਉਤਰੂੰਗਾ। ਵਾਰਡ ਵਾਸੀਆਂ ਨੂੰ ਇਹ ਬੇਨਤੀ ਹੈ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਮੈਨੂੰ ਜਿਤਾਉਣ।
ਪੰਜਾਬ ਦੇ ਅੰਦਰ ਆਉਣ ਵਾਲਾ ਪਾਰਟੀ ਦਾ ਸਿਨੈਰੀਓ ਕਿਦਾਂ ਦਾ ਲੱਗਦਾ ਤੁਹਾਨੂੰ, ਆਉਣ ਵਾਲਾ ਸਿਨੈਰੀਓ?
ਆ ਆਉਣ ਵਾਲਾ ਅਹ, ਜਿਹੜਾ ਹੈਗਾ ਜੀ, ਉਹ ਅੱਗੇ ਕਾਂਗਰਸ ਪਾਰਟੀ ਹੀ ਆਣੀ ਹੈ ਜੀ।
ਸਰਕਾਰ ਤੁਹਾਨੂੰ ਲੱਗਦਾ ਵੀ ਕਾਂਗਰਸ ਪਾਰਟੀ ਦੀ ਬਣੇਗੀ ਆਉਣ ਵਾਲੇ ਸਮੇਂ 'ਚ?
ਬਿਲਕੁਲ ਬਣੇਗੀ ਜੀ, ਬਿਲਕੁਲ ਬਣੇਗੀ।